ਆਤੀ ਕੰਡ ਚਿਣ ਦਿੱਤੇ ਵਿੱਚ ਹਥਿਆਰੇ, ਵੇ ਸੂਬੇ ਸਰਹੰਦ ਵਾਲੇ ਨੇ ਕੰਡ ਚਿਣ ਦਿੱਤੇ ਵਿੱਚ ਹਥਿਆਰੇ, ਸੂਬੇ ਸਰਹੰਦ ਵਾਲੇ ਨੇ।
ਫੋਟੋ ਐ ਚੱਲ।
ਉਹ ਨਿੱਕੀਆਂ ਜੰਡਾਂ
ਦੂਆ ਲੋਟ ਪੁੱਠਾ ਸਿੱਧਾ ਕਰ।
ਬਈ, ਨਿੱਕੀਆਂ ਜੰਡਾਂ ਵੱਡੇ ਸਾਖੇ, ਨਿੱਕੀਆਂ ਜੰਡਾਂ ਵੱਡੇ ਸਾਖੇ, ਗੁਰਾਂ ਦੇ ਦੇਖਣੇ ਬੜੇ ਤਮਾਸ਼ੇ।
ਆ ਫੜੀ।
ਬਈ ਚੰਦੂ ਨੇ ਕਹਿਰ ਕਮਾਇਆ, ਚੰਦੂ ਨੇ ਜ਼ੁਲਮ ਕਮਾਇਆ, ਉਹਨੂੰ ਵੀ ਕਹਿਰ ਤਰਸ ਨਾ ਆਇਆ। ਬਈ ਚੰਦੂ ਨੇ ਜ਼ੁਲਮ ਕਮਾਇਆ, ਚੰਦੂ ਨੇ ਕਹਿਰ ਕਮਾਇਆ, ਉਹਨੂੰ ਵੀ ਤਰਸ ਨਾ ਆਇਆ। ਉਹ ਸੂਬੇ ਦੀ ਕਚਹਿਰੀ ਜਾ ਕੇ ਜਰਾ ਵੀ ਨਾ ਡੋਲਿਆ, ਸੂਬੇ ਦੀ ਕਚਹਿਰੀ ਜਾ ਕੇ ਜਰਾ ਵੀ ਨਾ ਡੋਲਿਆ। ਚੰਨ ਮਾਤਾ ਗੁਜਰੀ ਦਾ, ਚੰਨ ਮਾਤਾ ਗੁਜਰੀ ਦਾ, ਜਦੋਂ ਯਾਦ ਪੁੱਤਰਾਂ ਦੀ ਆਈ, ਹੋ ਗਈਆਂ ਸ਼ਹੀਦ ਜੋੜੀਆਂ।